ਬਖਸ਼ਿਆ ਜਾ ਸਕਦਾ ਸੀ ਰਾਵਣ ਜੇ ਸਾਧੂ ਦਾ ਭੇਖ ਨਾ ਧਾਰਨ ਕਰਦਾ। ਉਹਨੇ ਸਾਧੂ ਦਾ ਭੇਖ ਧਾਰਨ ਕਰਕੇ ਸੀਤਾ ਦਾ ਹਰਨ ਕੀਤਾ। ਆਮ ਕਰਮ ਵਿੱਚ ਬੰਦਾ ਬਖਸ਼ਿਆ ਜਾ ਸਕਦਾ, ਧਾਰਮਿਕ ਭੇਖ ਪਾ ਕੇ ਜਾਣ ਬੁੱਝ ਕੇ ਪਾਪ ਕਰਿਓ, ਬਖਸ਼ਿਆ ਨਹੀਂ ਜਾਂਦਾ। ਰੋਵੇ ਦਿਨਸਰ ਲੰਕ ਗਵਾਏ, ਜਿਨ ਸੀਤਾ ਆਂਧੀ ਡੋਰੂ ਆਏ। ਰੋਵੇ ਪਾਂਡਵ ਭਏ ਮਜੂਰ, ਜਿਨ ਕੇ ਸੁਆਮੀ ਰਹਿਤ ਹਦੂਰ। ਕ੍ਰਿਸ਼ਨ ਚੌਵੀ ਘੰਟੇ ਨਾਲ ਰਹਿੰਦੇ ਸੀ ਪਾਂਡਵਾਂ ਦੇ। ਪੰਜੇ ਹੀ ਪਾਂਡਵ ਰੋਏ। ਕਿਉਂ? ਮੱਤ ਮਾਰੀ ਗਈ, ਜੂਆ ਖੇਡਣ ਲੱਗ ਪਏ, ਰਾਜ ਭਾਗ ਹਾਰ ਗਿਆ, ਪੈਸਾ ਹਾਰ ਗਏ। ਤੇ ਸਭ ਤੋਂ ਵੱਡਾ ਪਾਪ ਪਤਾ ਕੀ ਹੋਇਆ? ਜੂਏ ਵਿੱਚ ਆਪਣੇ ਘਰ ਵਾਲੀ ਹਾਰਤੀ, ਜੂਏ ਵਿੱਚ ਦ੍ਰੋਪਦੀ ਨੂੰ ਹਾਰ ਗਏ। ਰੋਏ ਫਿਰ ਪੰਜੇ ਹੀ। ਰੋਵੇ ਪਾਂਡਵ ਭਏ ਮਜੂਰ, ਜਿਨ ਕੇ ਸੁਆਮੀ ਰਹਿਤ ਦੂਰ। ਰੋਵੇ ਜਨਮੇਜਾ ਖੋਏ ਗਿਆ। ਉਹ ਰਾਜਾ ਜਿਹਨੇ ਕਿਸੇ ਨਯੂਮੀ ਨੂੰ ਸੱਦ ਕੇ, ਨਯੂਮੀ ਸਮਝਦੇ ਹੋ? ਜੋਤਸ਼ੀ, ਉਹਨੇ ਜੋਤਸ਼ੀ ਲੱਭਿਆ ਕੋਈ ਬਜ਼ੁਰਗ, ਉਹਨੂੰ ਕਿਹਾ ਮੇਰੇ ਕਰਮ ਦੱਸ, ਮੇਰੇ ਨਾਲ ਕੀ ਹੋਣਾ, ਮੇਰੀ ਮੌਤ ਕਿਵੇਂ ਹੋਣੀ ਹੈ ਦੱਸ। ਉਹ ਨਯੂਮੀ ਨੇ ਕਿਹਾ ਦੱਸ ਤਾਂ ਦਿੰਨਾ, ਇਲਾਜ ਨਾ ਪੁੱਛੀ। ਰਾਜਾ ਕਹਿੰਦਾ ਕਿਉਂ? ਕਹਿੰਦਾ ਜੋ ਮੈਂ ਦੱਸਣਾ ਫਿਰ ਉਹਦਾ ਇਲਾਜ ਨਹੀਂ ਹੈ ਮੇਰੇ ਕੋਲ, ਮੈਂ ਤਾਂ ਦੱਸ ਸਕਦਾ, ਇੰਨਾ ਕੁ ਗਿਆਨ ਹੈ। ਕਿਉਂਕਿ ਜੋਤਿਸ਼ ਇੱਕ ਵਿਗਿਆਨ ਸੀ ਲੋਕਾਂ ਕੋਲ, ਉਹਨੂੰ ਲਾਲਚੀ ਬੰਦਿਆਂ ਨੇ ਖਰਾਬ ਕਰਤਾ। ਜਨਮੇਜੇ ਨੇ ਆਪਣੇ ਵੀਹ ਸਾਲ ਬਾਰੇ ਪਤਾ ਕਰ ਲਿਆ ਵੀਹ ਸਾਲ ਬਾਅਦ ਕੀ ਹੋਣਾ ਹੈ, ਤਾਂ ਵੀ ਉਹਦਾ ਇਲਾਜ ਨਹੀਂ ਹੋਇਆ। ਉਹੀ ਗਲਤੀ ਉਹਦੇ ਕੋਲੋਂ ਹੋਈ ਵਾਰ-ਵਾਰ। ਉਹ ਨਯੂਮੀ ਨੇ ਕਿਹਾ ਆਹ ਗਲਤੀ ਤੇਰੇ ਕੋਲੋਂ ਹੋਣੀ ਹੈ, ਆਹ ਪਾਪ ਹੋਣਾ ਤੇਰੇ ਕੋਲੋਂ, ਉਮਰ ਲੰਘਿਆਂ ਤੇ ਤੂੰ ਇੱਕ ਸ਼ਾਦੀ ਕਰਨੀ ਹੈ, ਰਾਣੀ ਦੇ ਕਹਿਣ ਤੇ ਤੂੰ ਯੱਗ ਕਰਨਾ ਹੈ, ਜੱਗ ਵਿੱਚ ਰਾਣੀ ਨੇ ਭੋਜਨ ਵਰਤਾਉਣਾ ਹੈ, ਛਕਣ ਵਾਲੇ ਪੰਡਤਾਂ ਨੇ ਹੱਸ ਪੈਣਾ, ਤੇਰੇ ਕੋਲੋਂ ਗੁੱਸੇ ਵਿੱਚ ਪੰਡਤ ਕਤਲ ਹੋ ਜਾਣੇ ਨੇ, ਤੈਨੂੰ ਕੋਹੜ ਫੁੱਟਣਾ, ਉਹਦੇ ਨਾਲ ਤੇਰੀ ਮੌਤ ਹੋਣੀ। ਉਹ ਕਹਿੰਦਾ ਮੈਂ ਇਹ ਗਲਤੀ ਕਰਨੀ ਨਹੀਂ, ਮੈਂ ਗਲਤੀ ਕਰਨੀ ਨਹੀਂ ਇਹ। ਨਯੂਮੀ ਨੇ ਕਿਹਾ ਇਹ ਹੋ ਨਹੀਂ ਸਕਦਾ, ਤੇਰੇ ਭਾਗਾਂ 'ਚ ਲਿਖਿਆ ਹੋਇਆ ਤੇਤੋਂ ਹੋਣਾ ਹੀ ਹੋਣਾ, ਤੇਰੇ ਲੇਖਾਂ ਵਿੱਚ ਲਿਖਿਆ, ਤੂੰ ਇਹ ਗਲਤੀ ਤੋਂ ਬਚ ਨਹੀਂ ਸਕਦਾ। ਲੇਖ ਨਾ ਮਿਟਈ ਹੇ ਸਖੀ ਜੋ ਲਿਖਿਆ ਕਰਤਾਰ। ਇਹ ਸੱਚ ਹੈ, ਜੋ ਲੇਖਾਂ ਭਾਗਾਂ 'ਚ ਲਿਖਿਆ ਉਹ ਪਾਪ ਹੁੰਦਾ, ਪਰ ਇੱਕ ਤਰੀਕਾ ਹੈ, ਗੁਰੂ ਨੇ ਕਿਹਾ ਨਾਮ ਜਪਣਾ ਸ਼ੁਰੂ ਕਰ, ਲੇਖ ਵੀ ਬਦਲ ਜਾਂਦੇ ਨੇ। ਲੇਖ ਕਰਮ ਕਿਹਨੇ ਲਿਖੇ ਨੇ? ਰੱਬ ਨੇ। ਆਪਾਂ ਆਪਣੇ ਬੱਚਿਆਂ ਦੇ ਕਰਮ ਨਹੀਂ ਲਿਖੇ, ਕਰਮ ਲਿਖੇ ਰੱਬ ਨੇ। ਤੁਸੀਂ ਆਪਣੇ ਬੱਚਿਆਂ ਨੂੰ ਪ੍ਰਾਪਰਟੀ ਬਰਾਬਰ ਵੰਡ ਕੇ ਦੇ ਸਕਦੇ ਹੋ, ਪਰ ਆਪਣੇ ਬੱਚਿਆਂ ਦੇ ਕਰਮ ਬਰਾਬਰ ਨਹੀਂ ਕਰ ਸਕਦੇ। ਜੇ ਕੋਈ ਕਰਮ ਬਦਲ ਸਕਦਾ, ਸਿਰਫ ਕਰਤਾ ਪੁਰਖ ਬਦਲ ਸਕਦਾ। ਨਾਮ ਜਪਣਾ ਸ਼ੁਰੂ ਕਰੋ, ਕਰਮ ਬਦਲ ਜਾਣਗੇ। ਜਨਮੇਜੇ ਨੇ ਨਾਮ ਨਹੀਂ ਜਪਿਆ, ਉਹੀ ਕਰਮ ਭੋਗਣੇ ਪਏ। ਰੋਵੇ ਜਨਮੇਜਾ ਖੋਏ ਗਿਆ, ਏਕੀ ਕਾਰਣ ਪਾਪੀ ਭਇਆ ਰੋਵੇ ਸ਼ੇਖ ਮਸਾਇਕ ਪੀਰ। ਅੰਤ ਕਾਲ ਮਤ ਲਾਗੈ ਭੀੜ, ਰੋਵੇ ਰਾਜੇ ਕੰਨ ਪੜਾਏ, ਘਰ ਘਰ ਮੰਗੈ ਭਿਖਿਆ ਖਾਏ। ਤੇ ਗੱਲ ਪਤਾ ਕਿੱਥੇ ਨਿਬੜੀ? ਜਦੋਂ ਸ਼ਲੋਕ ਖਤਮ ਹੋਇਆ ਫਿਰ ਆਹ ਗੱਲ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਲਿਖੀ ਕੀ ਕਹਿੰਦੇ, ਵਾਲੀ ਰੋਵੇ ਨਾ ਪਧਾਰ, ਨਾਨਕ ਦੁਖੀਆ ਸਭ ਸੰਸਾਰ। ਭਾਈ ਸਾਰਾ ਸੰਸਾਰ ਦੁਖੀ ਹੈ, ਚਾਹੇ ਕੋਈ ਅਮੀਰ ਹੈ ਚਾਹੇ ਕੋਈ ਗਰੀਬ ਹੈ। ਮਹਾਰਾਜ ਸੁਖੀ ਕੌਣ ਹੈ? ਕਹਿੰਦੇ ਸੋ ਸੁਖੀਆ ਜਿਸ ਨਾਮ ਆਧਾਰ। ਸੁਖੀ ਉਹ ਹੈ ਜਿਹਨੇ ਜਪਣਾ ਸ਼ੁਰੂ ਕੀਤਾ ਸਤਨਾਮ ਸ੍ਰੀ। ਤਾਈਓ ਮਹਾਰਾਜ ਕਹਿੰਦੇ ਸੁਖ ਨਾਹੀ ਰੇ ਨਾਹੀ ਰੇ ਹਰ ਭਗਤ ਬਿਨਾ ਸੁਖ ਨਾਹੀ ਰੇ। ਪੜੋ ਸੁਖ ਨਾਹੀ ਰੇ ਨਾਹੀ ਰੇ ਹਰ ਭਗਤ ਬਿਨਾ ਸੁਖ ਨਾਹੀ ਰੇ, ਸੁਖ ਨਾਹੀ ਨਾਹੀ ਰੇ ਵਾਹ ਵਾਹ ਸੁਖ ਨਾਹੀ ਰੇ ਨਾਹੀ ਰੇ ਹਰ ਭਗਤ ਸੁਖ ਨਾਹੀ ਰੇ ਨਾਹੀ ਰੇ ਹਰ ਭਗਤ ਬਿਨਾ ਸੁਖ ਨਾਹੀ ਰੇ, ਸੁਖ ਨਾਹੀ ਰੇ ਨਾਹੀ। ਆਖੋ ਸਤਨਾਮ ਸ੍ਰੀ, ਫਿਰ ਆਖੋ ਸਤਨਾਮ ਸ੍ਰੀ। ਸੁੱਖ ਕਿਹਦੇ ਕੋਲੋਂ ਮਿਲਣਾ? ਸੁੱਖਾਂ ਦੇ ਦਾਤੇ ਕੋਲੋਂ। ਬੰਦੇ ਕੋਲ ਸੁੱਖ ਨਹੀਂ ਹੈ, ਇਹ ਵੀ ਯਾਦ ਰੱਖਿਓ। ਕੋਈ ਬੰਦਾ ਕਿਸੇ ਨੂੰ ਸੁਖੀ ਨਹੀਂ ਕਰ ਸਕਦਾ। ਮੈਂ ਕਈ ਵਾਰ ਬੇਨਤੀ ਕਰਨਾ ਹੁੰਦਾ, ਆਪਾਂ ਸਾਰੇ ਗ੍ਰਸਤੀ ਹਾਂ, ਪਰਿਵਾਰਾਂ ਵਾਲੇ ਹਾਂ। ਕੋਈ ਭਰਾ ਕਿੰਨਾ ਵੀ ਅਮੀਰ ਹੋਵੇ, ਆਪਣੇ ਭੈਣ ਜਾਂ ਭਰਾ ਦੇ ਘਰ ਦੀ ਗਰੀਬੀ ਨਹੀਂ ਦੂਰ ਕਰ ਸਕਦਾ। ਹਾਂ, ਉਹਦੀ ਮਦਦ ਕਰ ਸਕਦੇ ਹੋ, ਮਾੜੀ ਮੋਟੀ ਹੈਲਪ ਕਰ ਸਕਦੇ ਹੋ, ਕਿਸੇ ਬੱਚੇ ਨੂੰ ਪੜ੍ਹਾ ਸਕਦੇ ਹੋ, ਪਰ ਜੇ ਕੋਈ ਕਵੇ ਨਾ ਕਰਮ ਬਦਲ ਕੇ ਗਰੀਬੀ ਦੂਰ ਕਰਨੀ, ਗਰੀਬੀ ਨਹੀਂ ਦੂਰ ਕਰ ਸਕਦਾ। ਬੰਦੇ ਦੇ ਦਿੱਤਿਆਂ ਬੰਦਾ ਕਦੇ ਵੀ ਨਹੀਂ ਰੱਜਦਾ। ਜਦੋਂ ਰੱਜਦਾ, ਰੱਬ ਉਹਦੀ ਕਮਾਈ 'ਚ ਬਰਕਤ ਪਾਉਣੀ ਸ਼ੁਰੂ ਕਰਦਾ, ਫਿਰ ਰੱਜਦਾ। ਬੰਦੇ ਦੇ ਦਿੱਤਿਆਂ ਨਹੀਂ। ਤੁਹਾਨੂੰ ਕੋਈ ਭਾਵੇਂ ਪੰਜਾਹ ਹਜ਼ਾਰ ਯੂਰੋ ਦੇ ਦੇ, ਲੱਖ ਯੂਰੋ ਦੀ ਮਦਦ ਕਰ, ਅਮੀਰ ਨਹੀਂ ਹੋ ਸਕਦੇ। ਜਿੱਦਣ ਤੁਸੀਂ ਰੱਜੋਗੇ, ਤੁਹਾਡੀ ਆਪਣੀ ਕਮਾਈ 'ਚ ਬਰਕਤ ਪੈਣੀ ਹੈ, ਫਿਰ ਰੱਜਣਾ ਤੁਸੀਂ, ਨਹੀਂ ਤਾਂ ਨਹੀਂ ਰੱਜ ਸਕਦਾ। ਇਹਨੂੰ ਮਹਾਰਾਜ ਕਹਿੰਦੇ ਮਨੁੱਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਇੱਕੈ ਭਗਵਾਨ, ਜਿਸ ਕੈ ਦੀਐ ਰਹਿ ਅਘਾਏ, ਬਹੁਰ ਨਾ ਤ੍ਰਿਸ਼ਨਾ ਲੱਗੈ। ਰੱਬ ਦੇ ਦਿੱਤਿਆਂ ਰੱਜ ਜਾਈਦਾ, ਚਾਹੇ ਥੋੜਾ ਹੀ ਹੋਵੇ, ਉਹ 'ਚ ਤੁਸੀਂ ਰੱਜ ਜਾਓਗੇ।
ਉਹ 'ਚ ਕੋਈ ਬਹੁਤ ਵੱਡੀ ਗੱਲ ਨਹੀਂ ਕਿ ਬਹੁਤ ਜ਼ਿਆਦਾ ਹੋਣਗੇ ਫਿਰ ਰੱਜਾਂਗੇ, ਨਹੀਂ, ਥੋੜ੍ਹੇ 'ਚ ਵੀ ਰੱਜ ਜਾਊਂਗੇ। ਥੋੜ੍ਹੇ ਵਿੱਚ ਵੀ ਲੋਕ ਸੁਖੀ ਨੇ। ਔਰ ਸਾਧ ਸੰਗਤ ਜੇ ਸੁੱਖ ਨਹੀਂ ਫਿਰ ਵੱਡਿਆਂ ਵੱਡਿਆਂ 'ਚ ਨਹੀਂ, ਵੱਡੇ ਵੱਡੇ ਮਹਿਲਾਂ ਵਾਲੇ ਲੋਕ ਦੁਖੀ ਨੇ, ਜਾ ਕੇ ਪੁੱਛੋ ਉਹਨਾਂ ਨੂੰ। ਇਹ ਤਾਂ ਸਾਨੂੰ ਦੂਰੋਂ ਲੱਗਦਾ ਕਿ ਸੁਖੀ ਹੈ। ਮੈਂ ਕਈ ਵਾਰ ਕਹਿੰਦਾ ਹੁੰਦਾ, ਬੀਬੀਓ ਭੈਣੋ ਤੁਸੀਂ ਵੀ ਨਾਲ ਧਿਆਨ ਨਾਲ ਸੁਣਿਓ, ਕਈ ਵਾਰ ਆਪਾਂ ਦੂਜਿਆਂ ਵੱਲ ਵੇਖ ਕੇ ਦੁਖੀ ਹੋਈ ਜਾਂਦੇ ਹਾਂ। ਪਤਾ ਕਿਉਂ? ਜੋ ਸਾਨੂੰ ਰੱਬ ਨੇ ਦਿੱਤਾ ਉਹ ਦਿਸਦਾ ਹੀ ਨਹੀਂ, ਜੋ ਸਾਨੂੰ ਰੱਬ ਨੇ ਦਿੱਤਾ ਉਹ ਨਹੀਂ ਦਿਸਦਾ। ਮੋਸਟਲੀ ਲੋਕ ਜਦੋਂ ਵਿਆਹ ਸ਼ਾਦੀ ਤੋਂ ਆਉਂਦੇ ਨੇ ਉੱਥੇ ਤਾਂ ਖੁਸ਼ੀ ਹੁੰਦੀ ਹੈ ਨਾ, ਡੀਜੇ ਡੂਜੇ ਵੱਜਦੇ ਆ, ਨੱਚੀ ਨੁੱਚੀ ਜਾਂਦੇ ਆ, ਖਾਈ ਪੀ ਜਾਂਦੇ। ਅੱਛਾ, ਜਦੋਂ ਘਰ ਆਉਣਗੇ ਨੜਿਨਵੇਂ ਪਰਸੈਂਟ ਲੋਕਾਂ ਦੇ ਘਰ ਲੜਾਈ ਹੁੰਦੀ ਹੈ। ਵਿਆਹ ਖਾ ਕੇ ਆਏ ਹੋ, ਵਾਈਫ ਹਸਬੈਂਡ ਦੇ ਮੂੰਹ ਇੱਧਰ ਉੱਧਰ ਵਿੰਗੇ ਹੁੰਦੇ ਨੇ ਵਿਆਹ ਤੋਂ ਬਾਅਦ। ਪਤਾ ਕਿਉਂ? ਦੂਜਿਆਂ ਵੱਲ ਵੇਖ ਕੇ ਦੁਖੀ ਹੁੰਦੇ। ਦੂਜੇ ਨੇ ਸੂਟ ਮਹਿੰਗਾ ਪਾਇਆ ਹੈ, ਉਹਨੇ ਸੋਨੇ ਦੀ ਚੈਨੀ ਵੱਡੀ ਪਾਈ ਸੀ, ਉਹਦੇ ਘਰ ਵਾਲੇ ਨੇ ਉਹਨੂੰ ਸੋਨੇ ਦੀ ਚੈਨ ਬਣਾ ਕੇ ਦਿੱਤੀ ਹੈ। ਇਹ ਚੀਜ਼ਾਂ ਦੂਜਿਆਂ ਵੱਲ ਵੇਖ ਕੇ ਲੋਕ, ਅੱਜ ਮਨੁੱਖ ਆਪਣੇ ਦੁੱਖਾਂ ਤੋਂ ਇੰਨਾ ਦੁਖੀ ਨਹੀਂ ਜਿੰਨਾ ਦੂਜੇ ਦੇ ਸੁੱਖਾਂ ਤੋਂ ਦੁਖੀ ਹੈ। ਉਹਦੇ ਕੋਲ ਕਿਉਂ ਹੈ, ਉਹਦੇ ਕੋਲ ਕਿਉਂ ਹੈ? ਸੁਖੀ ਕਦੋਂ ਹੋਵੋਗੇ? ਜਦੋਂ ਜੋ ਆਪਣੇ ਕੋਲੋਂ ਦੇਖਣਾ ਸ਼ੁਰੂ ਕਰੋ। ਜੋ ਤੁਹਾਡੇ ਘਰ ਵਿੱਚ ਹੈ ਉਹ ਦੇਖੋ, ਜੋ ਕਿਸੇ ਕੋਲ ਹੈ ਉਹਦੇ ਵੱਲ ਨਾ ਵੇਖੋ। ਜਿੱਦਣ ਆਪਣੇ ਆਪ ਨੂੰ ਵੇਖਣ ਲੱਗ ਪਏ ਸੁਖੀ ਹੋ ਜਾਓਗੇ। ਜੋ ਕੁਝ ਆਪਣੇ ਕੋਲ ਹੈ ਉਹਨੂੰ ਇੰਜੋਏ ਕਰੋ, ਜੋ ਦੂਜੇ ਕੋਲ ਹੈ ਉਹ ਵੇਖ ਕੇ ਦੁਖੀ ਹੋ ਜਾਓਗੇ। ਇਸ ਲਈ ਮਹਾਰਾਜ ਕਹਿੰਦੇ ਭਾਈ ਆਪਣੇ ਆਪ ਤੇ ਕੰਸੰਟਰੇਟ ਕਰ, ਜੋ ਤੈਨੂੰ ਰੱਬ ਨੇ ਦਿੱਤਾ ਉਹਦਾ ਸ਼ੁਕਰਾਨਾ ਕਰ। ਤੂੰ ਕਿਸੇ ਤੋਂ ਕੀ ਲੈਣਾ, ਕਿਸੇ ਕੋਲ ਕੀ ਹੈ, ਫਿਰ ਤੂੰ ਸੁਖੀ ਹੋ ਜਾਏਗਾ। ਜਿੰਨੀ ਦੇਰ ਬਾਹਰ ਵੇਖਾਂਗੇ ਦੂਜੇ ਕੋਲ ਕੀ ਹੈ, ਉਹਦੇ ਕੋਲ ਕੀ ਹੈ, ਦੁਖੀ ਹੋ ਜਾਓਗੇ। ਇਹਨੂੰ ਮਹਾਰਾਜ ਨੇ ਕਿਹਾ ਆਪਣੇ ਆਪ ਨੂੰ ਖੋਜ, ਆਪਣੇ ਆਪ ਨੂੰ ਵੇਖ ਤੂੰ ਹੈ, ਦੂਜਿਆਂ 'ਚ ਨੁਕਸ ਕੱਢਣੇ ਬੰਦ ਕਰ। ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੇ ਸੋਏ। ਜਦੋਂ ਆਪਣੇ ਆਪ ਨੂੰ ਵੇਖਣਾ ਸ਼ੁਰੂ ਕਰੋਗੇ ਸੁਖੀ ਹੋ ਜਾਓਗੇ। ਆਪਣੇ ਅੰਦਰ ਝਾਤ ਮਾਰ। ਬਾਬਾ ਫਰੀਦ ਸਾਹਿਬ ਨੇ ਬਚਨ ਬਹੁਤ ਪਿਆਰਾ ਕਿਹਾ, ਕਹਿੰਦੇ ਜੇ ਤੈਨੂੰ ਬਹੁਤ ਅਕਲ ਹੈ ਨਾ ਫਿਰ ਆਹ ਕੰਮ ਕਰ, ਦੂਜਿਆਂ ਵੱਲ ਨਾ ਵੇਖ, ਆਪਣੇ ਆਪ ਨੂੰ ਵੇਖ ਤੂੰ ਕੀ ਹੈ। ਇੱਕ ਠੱਗ ਨੇ ਇੱਕ ਸ਼ਾਹੂਕਾਰ ਬਿਨਾਂ ਠੱਗਿਆਂ ਵੇਚ ਦਿੱਤਾ। ਜਿਹੜੇ ਠੱਗ ਹੁੰਦੇ ਨਾ, ਇਹ ਬੰਦੇ ਅੱਗੇ ਵੇਚ ਦਿੰਦੇ। ਠੱਗ ਨੇ ਦੂਜੇ ਠੱਗਾਂ ਨੂੰ ਇੱਕ ਬੰਦਾ ਵੇਚ ਦਿੱਤਾ ਕਿ ਫਲਾਨਾ ਬੰਦਾ ਇੰਨੇ ਵਜੇ ਫਲਾਨੀ ਟ੍ਰੇਨ ਵਿੱਚ ਦਿੱਲੀ ਜਾ ਰਿਹਾ ਹੈ, ਉਹਦੇ ਕੋਲ ਪੰਦਰਾਂ ਲੱਖ ਰੁਪਈਆ, ਪੱਕੀ ਸੂਹ ਆ, ਜਿਹੜੇ ਬੰਦੇ ਨੇ ਉਹਨੂੰ ਠੱਗਣਾ ਮੈਂ ਦਸ ਹਜ਼ਾਰ ਵਿੱਚ ਵੇਚਣ ਲੱਗਾ, ਮੈਨੂੰ ਦਸ ਹਜ਼ਾਰ ਦੇ ਦਿਓ, ਮੈਂ ਨਹੀਂ ਉਹਦੇ ਮਗਰ ਲੱਗਦਾ, ਤੁਸੀਂ ਲੱਗ ਜਾਓ। ਚੋਰ ਬੰਦੇ ਇਸ ਤਰ੍ਹਾਂ ਦੇ। ਕਿਸੇ ਠੱਗ ਨੇ ਦਸ ਹਜ਼ਾਰ ਵਿੱਚੋਂ ਬੰਦਾ ਖਰੀਦ ਲਿਆ, ਵੀ ਖਬਰ ਪੱਕੀ ਹੈ ਕਿ ਪੰਦਰਾਂ ਲੱਖ ਰੁਪਈਆ ਹੈ, ਆ ਲੈ ਦਸ ਹਜ਼ਾਰ ਖਬਰ ਦੇਣ ਦਾ, ਹੁਣ ਮੈਂ ਜਾਣਾ, ਮੇਰਾ ਕੰਮ ਜਾਣੇ, ਮੈਂ ਪੰਦਰਾਂ ਲੱਖ ਤੋਂ ਆਪੇ ਹੀ ਚੱਕ ਲੈਣਾ। ਟ੍ਰੇਨ ਦੇ ਵਿੱਚ ਡੱਬਾ ਨੰਬਰ ਦੱਸਤਾ, ਟਾਈਮ ਦੱਸ ਦਿੱਤਾ, ਟ੍ਰੇਨ ਦੱਸ ਦਿੱਤੀ, ਠੱਗ ਚੜ੍ਹ ਗਿਆ। ਜਿਹੋ ਜਿਹੇ ਉਹ ਸੇਠ ਨੇ ਕੱਪੜੇ ਪਾਏ ਸੀ ਪੈਂਟ ਕੋਟ, ਠੱਗ ਨੇ ਵੀ ਉੱਦਾਂ ਦਾ ਪਾਇਆ, ਉੱਦਾਂ ਦਾ ਬਰੀਫਕੇਸ ਚੱਕਿਆ, ਬਿਲਕੁਲ ਨਾਲ ਬਰਾਬਰ ਟਿਕਟ ਲੈ ਕੇ ਉਸੇ ਬੁੱਗੀ 'ਚ ਉਸੇ ਸੀਟ ਤੇ ਬੈਠਾ। ਸੇਠ ਨਾਲ ਗੱਲਾਂ ਕਰਨ ਲੱਗ ਪਿਆ, ਸੇਠ ਜੀ ਕਿੱਥੇ ਚੱਲੇ ਹੋ? ਕਹਿਣ ਦਿੱਲੀ ਚੱਲਣਾ। ਕੀ ਕਰਦੇ ਹੋ? ਬਿਜ਼ਨਸ, ਵਪਾਰ ਕਰੀਦਾ। ਬੀਬੀ ਉਹ ਬੱਚੇ ਤਾਂ ਰਾਜੇ ਹੁੰਦੇ ਨੇ, ਉਹ ਗੱਲਾਂ ਕਰ ਸਕਦੇ, ਪਰ ਤੁਸੀਂ ਨਾਲ ਉਹਨਾਂ ਦੇ ਕਰਨ ਲੱਗ ਜਾਓ ਫਿਰ ਗਲਤ ਹੋ ਜਾਣਾ। ਇੱਕ ਵਾਰ ਆਖੋ ਸਤਨਾਮ ਸ੍ਰੀ। ਉਹ ਸ਼ਾਹੂਕਾਰ ਦੇ ਨਾਲ ਠੱਗ ਬਹਿ ਗਿਆ। ਹੁਣ ਠੱਗ ਦੇ ਮਨ 'ਚ ਹੈ, ਉਹਨੇ ਵਿਸ਼ਵਾਸ ਪੈਦਾ ਕੀਤਾ, ਉਹਦੇ ਅੰਦਰ ਵਿਸ਼ਵਾਸ ਪੈਦਾ, ਅਸੀਂ ਵੀ ਬਿਜ਼ਨਸਮੈਨ ਆ, ਮੇਰਾ ਵੀ ਵਪਾਰ ਹੈ, ਮੇਰਾ ਵੀ ਕਾਰੋਬਾਰ। ਜਿਹੜਾ ਵੀਹ ਤੀਹ ਗੱਪਾਂ ਮਾਰੇ ਉਹ ਤੁਹਾਨੂੰ ਪਤਾ ਲੱਗ ਜਾਂਦਾ ਵੀ ਇਹ ਬੰਦੇ ਦਾ ਕੋਈ ਬਿਜ਼ਨਸ ਬੁਜ਼ਨਸ ਨਹੀਂ। ਠੱਗ ਪਤਾ ਕਿਹਨੂੰ ਕਹਿੰਦੇ ਹੋ? ਜਿਹੜਾ ਤੁਹਾਨੂੰ ਪਤਾ ਨਾ ਲੱਗਣ ਦੇਵੇ। ਏਜੰਟ ਜਲੰਧਰ ਬੈਠੇ ਬੰਦੇ ਨੂੰ ਅਮਰੀਕਾ ਪਹੁੰਚਾ ਦਿੰਦੇ ਨੇ, ਐਵੇਂ ਥੋੜ੍ਹੀ ਲੋਕੀ ਪੰਜ ਪੰਜ ਲੱਖ ਜਦੇ ਕੱਢ ਕੇ ਮੋਹਰੇ ਰੱਖ ਦਿੰਦੇ, ਬੰਦਾ ਬਾਹਰ ਭੇਜੋ ਜੀ, ਉੱਥੇ ਬੈਠੇ ਹੀ ਤੁਹਾਨੂੰ ਉਹ ਚੀਜ਼ਾਂ ਵਿਖਾ ਦਿੰਦੇ ਨੇ, ਤੁਹਾਡੀ ਸੁਰਤੀ ਉੱਥੇ ਲੈ ਜਾਂਦੇ ਨੇ। ਠੱਗ ਨੇ ਸੇਠ ਨੂੰ ਐਂ ਘੁਮਾਇਆ ਵੇ ਗੱਲਾਂ ਵੱਲਾਂ ਗੱਲਾਂ ਵਿੱਚ, ਸਾਡਾ ਵੀ ਬਿਜ਼ਨਸ, ਸਾਡਾ ਵੀ ਵਪਾਰ ਹੈ, ਸਾਡੀ ਫੈਕਟਰੀ ਹੈ, ਮੈਂ ਵੀ ਉੱਥੇ ਦਿੱਲੀ ਚੱਲ। ਠੱਗ ਵੀ ਤਜਰਬੇਕਾਰ ਸੀ, ਸੇਠ ਵੀ ਤਜਰਬੇਕਾਰ ਹੈ। ਠੱਗ ਦੇ ਮਨ ਚ ਆਇਆ ਵੀ ਜੇ ਸੇਠ ਨੇ ਵਿਸ਼ਵਾਸ ਕਰਕੇ ਬਰੀਫਕੇਸ ਇੱਥੇ ਛੱਡ ਦਿੱਤਾ, ਇਹ ਚਲਾ ਗਿਆ ਵਾਸ਼ਰੂਮ ਉੱਠ ਕੇ ਤੇ ਮੈਂ ਲੈ ਕੇ ਉੱਤਰ ਜਾਣਾ। ਸੇਠ ਗਿਆ ਹੀ ਨਹੀਂ ਛੱਡ ਕੇ ਬੈਗ। ਠੱਗ ਨੇ ਕਿਹਾ ਮੌਕਾ ਹੀ ਨਹੀਂ ਮਿਲਦਾ। ਉਹਨੇ ਕਿਹਾ ਜੀ ਤੁਸੀਂ ਕੁਝ ਖਾਣਾ ਪੀਣਾ, ਸਟੇਸ਼ਨ ਆ ਗਿਆ, ਅੱਜ ਉੱਤਰ ਲਓ। ਠੇ ਸੇਠ ਕਹਿੰਦਾ ਨਹੀਂ ਮੈਂ ਨਹੀਂ ਕੁਝ ਖਾਣਾ। ਠੱਗ ਨੇ ਕਿਹਾ ਬੜਾ ਜਿੱਦੀ ਬੰਦਾ। ਚਲਦਿਆਂ ਚਲਦਿਆਂ ਦਿੱਲੀ ਪਹੁੰਚ ਗਏ। ਕਿਹੜੇ ਹੋਟਲ ਵਿੱਚ ਠਹਿਰੋਗੇ? ਉਹਨੇ ਕਿਹਾ ਜੀ ਫਲਾਨੇ 'ਚ। ਕਹਿੰਦਾ ਮੈਂ ਵੀ ਉੱਥੇ ਠਹਿਰਨਾ। ਤੇ ਸੇਠ ਨੂੰ ਕਹਿੰਦਾ ਸੇਠ ਜੀ ਆਪਾਂ ਬਿਜ਼ਨਸਮੈਨ ਬੰਦੇ ਹਾਂ, ਇੱਕ ਰਾਤ ਆਪਾਂ ਦਿੱਲੀ ਵਿੱਚ ਰਹਿਣਾ ਤੇ ਆਪਾਂ ਹੋਟਲ ਦਾ ਵੱਖਰਾ ਵੱਖਰਾ ਕਿਰਾਇਆ ਕਿਉਂ ਭਰੀਏ? ਜੇ ਤੁਸੀਂ ਕਹੋ ਮੈਂ ਤੁਹਾਡੇ ਨਾਲ ਕਮਰਾ ਸਾਂਝਾ ਨਾ ਕਰ ਲਾਂ। ਸੇਠ ਕਹਿੰਦਾ ਠੀਕ ਹੈ। ਹੁਣ ਚੋਰ ਦੇ ਮਨ ਚ ਆਵੇ ਆਹ ਗੱਲ ਬਣੀ ਹੈ, ਸੌਣਾ ਤੇ ਹੈ ਹੀ ਇਹਨੇ, ਆਪਾਂ ਇਹਦਾ ਬੈਗ ਚੱਕ ਕੇ ਨਿਕਲ ਜਾਣਾ, ਮੈਂ ਕਿਹੜਾ ਕੋਈ ਵਪਾਰੀ ਹੈ। ਇੱਕੋ ਕਮਰਾ ਲੈ ਲਿਆ।
ਇੱਕੋ ਕਮਰਾ ਲੈ ਕੇ ਹੋਟਲ ਵਿੱਚ ਠਹਿਰ ਗਏ। ਠੱਗ ਦੇ ਮਨ 'ਚ ਆਇਆ, ਜਦੋਂ ਸੋਏਗਾ ਨਾ ਉਦੋਂ ਰਾਤ ਨੂੰ ਬੈਗ ਲੈ ਕੇ ਨਿਕਲ ਜਾਵਾਂਗਾ। ਹੁਣ ਉਹ ਠੱਗ ਜਿਹੜਾ ਚੋਰ ਸੀ ਬਾਹਰ ਘੁੰਮਣ ਲੱਗ ਪਿਆ ਹੋਟਲ ਦੇ। ਕਹਿੰਦੇ ਜਿਹੜਾ ਸੇਠ ਸੀ ਉਹ ਸੌਂ ਗਿਆ। ਜਦੋਂ ਠੱਗ ਵਾਪਸ ਆਇਆ ਕਮਰੇ 'ਚ, ਉਹਨੇ ਕਿਹਾ ਸੇਠ ਜੀ ਸੁੱਤੇ ਪਏ ਨੇ, ਹੁਣ ਮੌਕਾ ਮਿਲ ਗਿਆ। ਬੈਗ ਚੱਕ ਕੇ ਤੁਰਨ ਲੱਗਾ। ਮਨ 'ਚ ਖਿਆਲ ਆਇਆ ਟਿਕਟ ਦੇ ਪੈਸੇ ਵੀ ਗਏ, ਦਸ ਹਜ਼ਾਰ ਵੀ ਗਿਆ, ਹੋਵੇ ਨਾ ਬੈਗ 'ਚ ਪੈਸੇ ਹੀ ਨਾ ਹੋਣ, ਵੇਖ ਤਾਂ ਲਈਏ। ਜਦੋਂ ਉਹਨੇ ਬੈਗ ਖੋਲ੍ਹ ਕੇ ਵੇਖਿਆ ਬਰੀਕੇਸ, ਵਾਕਈ ਉਹ 'ਚ ਕੋਈ ਪੈਸਾ ਨਹੀਂ ਸੀ। ਉਹਨੇ ਕਿਹਾ ਖਬਰ ਪੱਕੀ ਹੈ ਪਰ ਪੈਸੇ ਨਹੀਂ, ਇਹ ਕੀ ਗੱਲ ਬਣੀ? ਹੌਲੀ ਹੌਲੀ ਸੇਠ ਦੇ ਸਿਰਹਾਣੇ ਥੱਲੇ ਹੱਥ ਫੇਰ ਕੇ ਵੇਖਿਆ, ਕੋਈ ਪੈਸੇ ਨਹੀਂ ਲੱਭੇ, ਬੈਗ 'ਚ ਨਹੀਂ ਲੱਭੇ। ਪਰ ਠੱਗਾਂ ਨੂੰ ਪਤਾ ਵੀ ਠੱਗ ਇੱਕ ਦੂਜੇ ਨਾਲ ਠੱਗੀ ਨਹੀਂ ਕਰਦੇ, ਪੈਸੇ ਇਹਦੇ ਕੋਲ ਜ਼ਰੂਰ ਨੇ, ਖਬਰ ਪੱਕੀ ਹੈ ਪਰ ਬੈਗ ਵਿੱਚ ਨਹੀਂ ਹੈ। ਸੋਚਦਾ ਸੋਚਦਾ ਸੌਂ ਗਿਆ, ਕੱਲ੍ਹ ਦੇਖਾਂਗੇ। ਜਦੋਂ ਸਵੇਰੇ ਉੱਠਿਆ ਨਾ, ਸੇਠ ਪਹਿਲਾਂ ਉੱਠ ਖੜਿਆ ਉਹਦੇ ਤੋਂ। ਤਾਂ ਸੇਠ ਨੇ ਇਸ਼ਨਾਨ ਪਾਣੀ ਕਰਕੇ ਆਪਣੇ ਰੱਬ ਦਾ ਨਾਮ ਲਿਆ ਮਾੜਾ ਮੋਟਾ, ਤਾਂ ਬਹਿ ਗਿਆ ਬੈੱਡ ਤੇ। ਜਦੋਂ ਠੱਗ ਚੋਰ ਉੱਠਿਆ, ਉਹਨੇ ਪਤਾ ਕੀ ਵੇਖਿਆ? ਸੇਠ ਨੇ ਬੈੱਡ ਉੱਤੇ ਪੈਸਿਆਂ ਦੀਆਂ ਦੱਥੀਆਂ ਰੱਖੀਆਂ ਹੋਈਆਂ, ਦੱਥੀਆਂ ਗਿਣ ਰਿਹਾ। ਉਹਨੇ ਕਿਹਾ ਪੈਸੇ ਇਹਦੇ ਕੋਲ ਨੇ, ਰਾਤੀ ਲੱਭੇ ਨਹੀਂ ਮੈਨੂੰ, ਰਾਤੀ ਮੈਨੂੰ ਲੱਭੇ ਨਹੀਂ ਬੈਗ 'ਚ, ਹੁਣ ਕੱਢੀ ਫਿਰਦਾ। ਸਾਰਾ ਦਿਨ ਘੁੰਮ ਘੁਮਾ ਕੇ ਦੁਪਹਿਰ ਲੰਘ ਗਈ। ਜਦੋਂ ਸੇਠ ਫਿਰ ਕਮਰੇ ਵਿੱਚ ਆਇਆ ਤਾਂ ਚੋਰ ਉਸ ਕਮਰੇ ਵਿੱਚ ਠੱਗ ਨਹੀਂ ਸੀ, ਉਹ ਫਿਰ ਬਾਹਰ ਘੁੰਮ ਰਿਹਾ ਸੀ। ਉਹਨੇ ਕਿਹੜਾ ਕੋਈ ਬਿਜ਼ਨਸ ਕਰਨਾ ਸੀ। ਜਦੋਂ ਵੇਖਿਆ ਸੇਠ ਆ ਗਿਆ, ਸੇਠ ਕਮਰੇ ਵਿੱਚ ਵੜਿਆ ਤਾਂ ਪੰਜਾਂ ਦਸਾਂ ਮਿੰਟਾਂ ਬਾਅਦ ਠੱਗ ਵੀ ਆ ਗਿਆ। ਉਹਨੇ ਵੇਖਿਆ ਸੇਠ ਕਮਰੇ ਵਿੱਚ ਨਹੀਂ ਹੈ, ਉਹ ਵਾਸ਼ਰੂਮ ਗਿਆ, ਹੁਣ ਇਹਦਾ ਬੈਗ ਲੈ ਕੇ ਤੁਰਾਂ। ਜਦੋਂ ਉਹਨੇ ਉਹਦਾ ਬਰੀਫਕੇਸ ਚੱਕਿਆ, ਖੋਲ੍ਹ ਕੇ ਦੇਖਿਆ ਉਹ 'ਚ ਪੈਸੇ ਫਿਰ ਨਹੀਂ। ਬੜਾ ਹੈਰਾਨ ਹੋਇਆ, ਦਬਾ ਦਬ ਬਿਸਤਰਾ ਫੋਲਿਆ, ਸਰਾਣੇ ਫੋਲੇ। ਜਦੋਂ ਤੱਕ ਉਹ ਵਾਸ਼ਰੂਮ ਤੋਂ ਬਾਹਰ ਆਉਂਦਾ, ਚਾਦਰ ਗੱਦੇ ਥੱਲੇ ਹੱਥ ਹੁੱਥ ਮਾਰ ਕੇ ਵੇਖਿਆ, ਇੱਕ ਪੈਸਾ ਨਹੀਂ ਲੱਭਿਆ। ਠੱਗ ਸੋਚੀਂ ਪੈ ਗਿਆ ਵੀ ਠੱਗ ਮੈਂ ਆ ਕਿ ਸੇਠ ਠੱਗ ਹੈ, ਪੈਸੇ ਇਹਦੇ ਕੋਲ ਨੇ, ਮਿਲਦੇ ਹੈ ਨਹੀਂ। ਜਦੋਂ ਸੇਠ ਬਾਹਰ ਆਇਆ ਨਾ ਵਾਸ਼ਰੂਮ ਤੋਂ, ਹੱਥ ਜੋੜ ਕੇ ਠੱਗ ਕਹਿੰਦਾ, ਮਹਾਰਾਜ ਤੁਹਾਡੇ ਕੋਲ ਪੰਦਰਾਂ ਲੱਖ ਰੁਪਈਆ ਹੈ, ਮੈਂ ਕਦੋਂ ਦਾ ਤੁਹਾਡੇ ਮਗਰ ਲੱਗਾ, ਦੋ ਦਿਨ ਹੋ ਗਏ, ਪੈਸੇ ਠੱਗੇ ਨਹੀਂ ਜਾਂਦੇ, ਲੁਕਾਉਂਦੇ ਕਿੱਥੇ ਹੋ? ਨਾ ਤੇਰੇ ਬੈਗ ਵਿੱਚ ਪੈਸੇ, ਨਾ ਤੇਰੇ ਸਰਾਣੇ ਥੱਲੇ, ਨਾ ਗੱਦੇ ਥੱਲੇ, ਪੈਸੇ ਹੈ ਕਿੱਥੇ? ਸੇਠ ਨੇ ਪਤਾ ਕੀ ਕਿਹਾ? ਕਹਿੰਦਾ ਮੈਂ ਤੇਰੀਆਂ ਗੱਲਾਂ ਤੋਂ ਭਾਸ ਗਿਆ ਸੀ, ਤੂੰ ਠੱਗ ਹੈ, ਵਪਾਰੀ ਵਪੂਰੀ ਕੋਈ ਨਹੀਂ, ਪੈਸੇ ਮੇਰੇ ਕੋਲ ਹੀ ਨੇ ਪਰ ਤੈਨੂੰ ਨਹੀਂ ਲੱਭਣੇ। ਕਹਿੰਦਾ ਕਿਉਂ? ਉਹ ਕਹਿੰਦਾ ਲੱਭਣੇ ਇਸ ਲਈ ਨਹੀਂ, ਮੈਂ ਤੇਰੇ ਬੈਗ ਵਿੱਚ ਪਾ ਕੇ ਰੱਖੇ ਹੋਏ ਆ ਪੈਸੇ।
ਮੈਨੂੰ ਪਤਾ ਤੂੰ ਮੇਰਾ ਬੈਗ ਫੋਲਣਾ, ਆਪਣਾ ਤੂੰ ਫੋਲਣਾ ਹੀ ਨਹੀਂ। ਤੂੰ ਮੇਰਾ ਹੀ ਬੈਗ ਫੋਲਦਾ ਰਿਹਾ, ਮੇਰੇ ਸਰਾਣੇ ਫੋਲਦਾ ਰਿਹਾ। ਮੈਂ ਤੇਰੇ ਬੈਗ ਵਿੱਚ ਰਾਤੀ ਪੈਸੇ ਪਾ ਦਿੱਤੇ, ਹੁਣ ਵੀ ਆਉਂਦਿਆਂ ਤੇਰੇ ਬੈਗ ਵਿੱਚ ਪਾਏ ਹੋਏ ਨੇ। ਮੈਨੂੰ ਪਤਾ ਸੀ ਮੈਂ ਵਾਸ਼ਰੂਮ ਜਾਣਾ ਤੇ ਤੂੰ ਮੇਰਾ ਬੈਗ ਫੋਲਣਾ, ਮੈਂ ਤੇਰੇ ਬੈਗ 'ਚ ਪੈਸੇ ਲੁਕੋਤੇ। ਇਹ ਇਕੱਲੇ ਠੱਗ ਦੀ ਕਹਾਣੀ ਨਹੀਂ, ਇਹ ਪੂਰੀ ਦੁਨੀਆ ਦੀ ਕਹਾਣੀ ਹੈ। ਲੋਕੀ ਆਪਣੇ ਔਗਣ ਨਹੀਂ ਵੇਖਦੇ, ਦੂਜਿਆਂ ਦੇ ਫੋਲਦੇ ਨੇ।